ਉਹ ਚਲਾ ਗਿਆ, ਬਹੁਤ ਖੁਸ਼ ਹੋਇਆ। ਮੋਢੇ ਤੇ ਧਰੇ ਹੋਏ ਕੱਪੜੇ ਨਾਲ ਉਹਨੇ ਆਪਣੀ ਗਰਮੀ ਮੂੰਹ ਸਾਫ਼ ਕੀਤਾ ਤੇ ਉਹਨੂੰ ਪਰਕਰਮਾ 'ਚ ਜਾਂਦਿਆਂ ਐਂ ਪ੍ਰਤੀਤ ਹੋਇਆ ਜਿਵੇਂ ਸੱਚਮੁੱਚ ਹੁਣੇ ਹੀ ਉਹਦਾ ਦਲਿੱਦਰ ਮੁੱਕ ਗਿਆ ਹੋਵੇ, ਦੁੱਖ ਤੇ ਕੱਲ ਕਲੇਸ਼ ਮਿਟ ਗਏ ਹੋਣ। ਇੱਕ ਵਾਰ ਉਹਨੂੰ ਬਿਲਕੁਲ ਇਸੇ ਤਰ੍ਹਾਂ ਮਹਿਸੂਸ ਹੋਇਆ। ਤੁਸੀਂ ਵੀ ਕਦੇ ਦਰਬਾਰ ਸਾਹਿਬ ਜਾਂਦੇ ਹੋ, ਮੇਰਾ ਵਿਸ਼ਵਾਸ ਹੈ ਭਾਵਨਾ ਨਾਲ ਸਰੋਵਰ 'ਚ ਇਸ਼ਨਾਨ ਕਰਕੇ ਨਿਕਲਦੇ ਹੋ, ਉਸੇ ਵਕਤ ਤੁਹਾਨੂੰ ਮਹਿਸੂਸ ਹੁੰਦਾ ਜਿਵੇਂ ਬਹੁਤ ਕੁਝ ਸਿਰ ਤੋਂ ਉਤਰ ਗਿਆ। harmandirsahib ਦਰਸ਼ਨ ਕਰਕੇ ਜਦੋਂ ਬਾਹਰ ਆਉਂਗੇ ਤੁਹਾਨੂੰ ਐਂ ਲੱਗੇਗਾ ਜਿਵੇਂ ਕਿੰਨਾ ਹੀ ਭਾਰ ਉਤਰ ਗਿਆ, ਜਿਹੜਾ ਸ਼ਾਇਦ ਮੈਂ ਕਿੱਥੋਂ ਤੁਰਿਆ ਹੋਇਆ ਸੀ, ਸਪੇਨ ਤੋਂ ਚੱਲਿਆ ਹੋਇਆ, ਜਿੰਨਾ ਕੁ ਭਾਰ ਸੀ ਉਤਰ ਗਿਆ। ਮੱਥਾ ਟੇਕ ਕੇ ਰਿਸ਼ਤੇਦਾਰੀਆਂ ਵਿੱਚ ਜਾ ਕੇ ਹਲਕੇ ਨਹੀਂ ਹੋਵੋਗੇ ਜਿੰਨੇ harmandirsahib ਦਰਸ਼ਨ ਕਰਕੇ ਹਲਕਾ ਹੋਇਆ। ਇਹ ਗੁਰੂ ਦੀ ਨਜ਼ਰ ਹੈ, ਭਾਵਨਾ ਵਾਲੇ ਸਿੱਖਾਂ ਨਾਲ ਹੁੰਦਾ। ਅੱਜ ਨੂਰਾ ਮੁਸਲਮਾਨ ਪਰਕਰਮਾ 'ਚ ਜਾਂਦਾ ਸੋਚਦਾ ਕਿ ਅੱਜ ਤਾਂ ਭਾਰ ਉਤਰ ਗਿਆ, ਸੱਚੀ ਗਰੀਬੀ ਮੁੱਕ ਗਈ, ਸੱਚਮੁੱਚ ਦੁੱਖ ਉਤਰ ਗਏ। ਜਦੋਂ ਉਹਨੇ ਜਾ ਕੇ ਗੱਡਾ ਜੋੜਿਆ ਨਾ, ਉਹਦੇ ਚਿੱਤ 'ਚ ਖਿਆਲ ਆਇਆ ਤੇ ਅੱਖਾਂ ਭਰ ਆਈਆਂ। ਕਹਿੰਦਾ ਓਏ ਲਾਹਣਤੀਆ, ਆਪਣੇ ਲਈ ਮੰਗ ਲਿਆ, ਆਪਣੇ ਬੱਚਿਆਂ ਲਈ ਮੰਗ ਲਿਆ, ਆਪਣੇ ਸੁੱਖ ਮੰਗ ਲਏ, ਆ ਜਿਹੜਾ ਜਾਨਵਰ ਤੇਰਾ ਖੋਤੀ ਜਿਹਦੇ ਉੱਤੇ ਤੂੰ ਭਾਰ ਲੱਦ ਲੱਦ ਕੇ ਇੱਟਾਂ ਢੋ ਢੋ ਕੇ ਬੱਚੇ ਪਾਲੇ ਨੇ, ਇਹਦਾ ਵੀ ਭਲਾ ਮੰਗ ਲੈਂਦਾ। ਤੁਸੀਂ ਕਦੇ ਵੇਖਿਆ ਹੋਣਾ punjab 'ਚ ਜਦੋਂ ਇੱਟਾਂ ਢੋਣ ਵਾਲੇ ਆਪਣੇ ਗਧੇ ਜਾਂ ਖੋਤੇ ਨੂੰ ਜੋੜਦੇ ਨਾ, ਤਾਂ ਉਹਦੀ ਕੰਡ ਉੱਤੇ ਹੱਥ ਫੇਰਦੇ, ਪਿਆਰ ਕਰਦੇ, ਭਾਈ ਉਹ ਭਾਰ ਢੋਂਦਾ। ਜਦੋਂ ਮਾਈਆਂ ਪਸ਼ੂ ਮੱਝ ਗਾਂ ਚੋਣ ਵਾਸਤੇ ਦੁੱਧ ਬਹਿੰਦੀਆਂ ਸਨ ਤਾਂ ਵੀ ਉਹਦੇ ਕੰਡ ਤੇ ਹੱਥ ਫੇਰਨਾ ਪਸ਼ੂ ਦੇ, ਕਿਉਂ? ਭਾਈ ਉਹ ਚੰਗੀ ਚੀਜ਼ ਦੇ ਰਿਹਾ। ਕਹਿੰਦੇ ਅੱਜ ਨੂਰਾ ਮੁਸਲਮਾਨ ਜਦੋਂ ਗੱਡਾ ਜੋੜਨ ਲੱਗਾ, ਉਹਦੇ ਚਿੱਤ 'ਚ ਆਪਣੇ ਜਾਨਵਰ ਦਾ ਭਲਾ ਆ ਗਿਆ। ਉਸੇ ਵਕਤ ਪਿੱਛੇ ਮੁੜ ਪਿਆ, ਪਿੱਛੇ ਮੁੜਿਆ ਤੇ ਵਾਪਸ ਫਿਰ ਪਰਕਰਮਾ 'ਚ ਆ ਗਿਆ। ਕੱਚੀ ਪਰਕਰਮਾ ਸਰੋਵਰ ਦੀ ਸ੍ਰੀ ਗੁਰੂ ਰਾਮਦਾਸ ਮਹਾਰਾਜ ਉੱਧਰੋਂ ਆ ਰਹੇ ਨੇ, ਬਾਬਾ ਬੁੱਢਾ ਸਾਹਿਬ ਭਾਈ ਗੁਰਦਾਸ ਗੁਰੂ ਦੇ ਸਿੱਖ ਨਾਲ ਨੇ। ਇਹ ਹੱਥ ਜੋੜ ਕੇ ਮੋਹਰੇ ਖਲੋ ਗਿਆ। ਪਾਤਸ਼ਾਹ ਨੇ ਕਿਹਾ ਹੁਣ ਕੀ ਹੈ ਨੂਰੇ ਮੁਸਲਮਾਨ ਨੂੰ? ਕਹਿੰਦੇ ਹੁਣ ਕੀ ਹੋਇਆ ਭਾਈ? ਕਹਿੰਦਾ ਜੀ ਇੱਕ ਚੀਜ਼ ਮੰਗਣੀ ਰਹਿ ਗਈ। ਹਜ਼ੂਰ ਕਹਿੰਦੇ ਦੱਸ। ਕਹਿੰਦਾ ਜੀ ਮੇਰਾ ਤਾਂ ਭਲਾ ਕਰ ਦਿੱਤਾ, ਮੇਰੀ ਖੋਤੀ ਦਾ ਵੀ ਭਲਾ ਕਰ ਦਿਓ, ਉਹਨੇ ਮੇਰਾ ਬੜਾ ਲੇਖਾ ਦਿੱਤਾ ਹੈ, ਉਹਨੇ ਭਾਰ ਢੋ ਢੋ ਕੇ ਮੇਰੇ ਬੱਚੇ ਪਾਲੇ ਨੇ, ਮਹਾਰਾਜ ਉਹ ਉਹਦਾ ਵੀ ਭਲਾ ਕਰ ਦੇ। ਪਾਤਸ਼ਾਹ ਬਹੁਤ ਖੁਸ਼ ਹੋਏ, ਕਹਿੰਦੇ ਤੂੰ ਆਪਣੇ ਜਾਨਵਰ ਦਾ ਭਲਾ ਮੰਗਿਆ। ਹੱਸ ਪਏ। ਸ੍ਰੀ ਗੁਰੂ ਰਾਮਦਾਸ ਮਹਾਰਾਜ ਮੁਸਕਰਾ ਕੇ ਬੋਲੇ, ਕਹਿੰਦੇ ਜਾ ਤੇਰੇ ਨਾਲ ਨਾਲ ਨਾ ਤੇਰੀ ਖੋਤੀ ਦਾ ਵੀ ਭਲਾ, ਤੇਰੇ ਨਾਲ ਨਾਲ ਉਹਦਾ ਵੀ ਭਲਾ। ਇੱਕ ਚੀਜ਼ ਨੋਟ ਕਰਿਓ, ਮੈਂ ਕਈ ਵਾਰ katha ਵਿੱਚ ਬੇਨਤੀ ਕੀਤੀ live ਤੋਂ ਵੀ, ਅੱਗੇ ਸਿਆਣੀਆਂ ਮਾਈਆਂ ਘਰ ਦੀ ਰਸੋਈ ਚੋਂ ਧਰਮ ਸ਼ੁਰੂ ਕਰਦੀਆਂ ਸੀ।
ਜਦੋਂ ਪੰਜ ਦਸ ਪਰਿਵਾਰ ਜੀਆਂ ਦਾ ਪ੍ਰਸ਼ਾਦਾ ਬਣਾਉਣਾ, ਥੋੜ੍ਹਾ ਜਿਹਾ ਆਟਾ ਤੋੜ ਕੇ ਬੀਬੀਆਂ ਨੇ ਰੱਖ ਲੈਣਾ, ਸਾਰੇ ਪ੍ਰਸ਼ਾਦੇ ਬਣਾ ਕੇ ਉਸ ਆਟੇ ਦਾ ਇੱਕ ਛੋਟਾ ਜਿਹਾ ਪ੍ਰਸ਼ਾਦਾ ਬਣਾਉਣਾ, ਉਹ ਬਾਅਦ ਵਿੱਚ ਪੰਛੀਆਂ ਨੂੰ, ਜਾਨਵਰਾਂ ਨੂੰ, ਚਿੜੀਆਂ ਨੂੰ ਜਾਂ ਕਿਸੇ ਬੱਚੇ ਨੂੰ ਕਹਿਣਾ, ਪੁੱਤ ਬਾਹਰ ਕੁੱਤੇ ਨੂੰ ਪਾਇਆ। ਕਿਉਂ ਭਾਈ? ਘਰ ਦੇ ਚੌਦਾਂ ਚੌਦਾਂ ਜੀਆਂ ਨੇ ਰੋਟੀ ਖਾਣੀ ਹੈ, ਪਹਿਲਾਂ ਕਿਸੇ ਜਾਨਵਰ ਨੂੰ ਬੁਰਕੀ ਪਾ ਦਿੱਤੀ। ਇਹ ਵੀ ਧਰਮ ਸਮਝਦੇ ਸੀ ਲੋਕ, ਔਰ ਲੋਕਾਂ ਦੇ ਘਰਾਂ 'ਚ ਬਰਕਤ ਸੀ, ਪਿਆਰ ਸੀ, ਇਤਫਾਕ ਸੀ। ਮਾਫ ਕਰਿਓ, ਹੁਣ ਉੱਥੇ ਹਾਲਾਤ ਵਿਗੜ ਗਏ ਨੇ, ਉਹ ਤੁਹਾਨੂੰ ਪਤਾ ਹੈ। ਪੜ੍ਹੀਆਂ ਲਿਖੀਆਂ ਨਹੀਂ ਬੀਬੀਆਂ ਜਦੋਂ ਦੀਆਂ ਆ ਗਈਆਂ, ਗੁੱਸਾ ਨਾ ਕਰਿਓ, ਪੜ੍ਹੀਆਂ ਲਿਖੀਆਂ ਉਹ ਪਤਾ ਕੀ ਕਰਦੀਆਂ? ਜਦੋਂ ਦੀਆਂ ਫਰਿੱਜਾਂ ਆਈਆਂ, ਇਕੱਠਾ ਹੀ ਆਟਾ ਗੁੰਨ ਕੇ ਫਰਿੱਜ 'ਚ ਰੱਖ ਲੈਂਦੀਆਂ, ਇਕੱਠਾ ਹੀ ਦੋ ਕਿਲੋ ਆਟਾ ਇਕੱਠਾ ਹੀ ਗੁੰਨ ਕੇ ਫਰਿੱਜ ਵਿੱਚ ਰੱਖਿਆ ਹੋਇਆ। ਜਦੋਂ ਰੋਟੀ ਬਣਾਉਣੀ ਹੈ ਪੁੱਛ ਪੁੱਛ ਕੇ ਬਣਾਉਣੀ ਹੈ, ਤੁਸੀਂ ਕਿੰਨੀਆਂ ਖਾਓਗੇ, ਤੁਸੀਂ ਕਿੰਨੀਆਂ ਖਾਓਗੇ, ਤੁਸੀਂ ਕਿੰਨੀਆਂ, ਗਿਣ ਕੇ ਰੋਟੀ ਬਣਦੀ ਹੈ। ਹੁਣ ਉੱਥੇ ਇੱਕ ਵੀ ਰੋਟੀ ਨਹੀਂ ਛਾਬੇ 'ਚ ਹੁੰਦੀ ਬਚੀ ਵੀ ਕਿਸੇ ਜਾਨਵਰ ਨੂੰ ਪਾਉਣੀ। ਜਿਹੜੇ ਪਾਉਣ ਵਾਲੇ ਨੇ ਉਹ ਵਹਿਮੀ ਹੋ ਗਏ, ਉਹ ਕਾਲਾ ਕੁੱਤਾ ਲੱਭੀ ਜਾਂਦੇ ਆ ਵੀ ਕਾਲਾ ਕੁੱਤਾ ਦੱਸਿਆ ਪੰਡਤ ਨੇ, ਜੇ ਕਾਲੇ ਕੁੱਤੇ ਨੂੰ ਪਾਈ ਤਾਂ ਗ੍ਰਹਿ ਖਤਮ ਹੋ ਜਾਣੇ, ਸ਼ਨੀ ਦਾ ਪ੍ਰਕੋਪ ਘਟ ਜਾਣਾ। ਮੈਂ ਆਪਣੀ ਕਲੋਨੀ 'ਚ ਗਿਆ ਤਾਂ ਮੈਂ ਉਹ ਜਿਹੜਾ ਸਿਕਿਉਰਿਟੀ ਗਾਰਡ ਹੁੰਦਾ ਨਾ, ਉਹਨੂੰ ਮੈਂ ਕਿਹਾ ਯਾਰ ਕੁੱਤੇ ਬਹੁਤ ਘੁੰਮਣ ਲੱਗ ਪਏ ਵੀ ਇਹ ਤੁਸੀਂ ਰੋਕਿਆ ਕਰੋ ਅਵਾਰਾ ਕੁੱਤੇ। ਕਹਿੰਦਾ ਸਰਦਾਰ ਜੀ ਹਮ ਆਪਕੋ ਇੱਕ ਬਾਤ ਬਤਾਏਂ। ਮੈਂ ਦੱਸ। ਉਹ ਸਿਕਿਉਰਿਟੀ ਗਾਰਡ ਕਹਿੰਦਾ ਸਰਦਾਰ ਜੀ वो जो कुत्ता है ना, ਕਹਿੰਦਾ उसमें कोई खास बात है। ਮੈਂ ਕੁੱਤੇ 'ਚ ਕੀ ਖਾਸ ਬਾਤ ਹੈ? ਕਹਿੰਦਾ ਕਲੋਨੀ ਕੇ ਬਹੁਤ ਲੋਗ ਸੁਬਹ ਸੁਬਹ ਇਸਕੋ ਢੂੰਡਤੇ हैं। ਮੈਂ ਕਿਹਾ ਖਾਸ ਬਾਤ ਕੋਈ ਨਹੀਂ, ਉਹ ਕਾਲੇ ਰੰਗ ਦਾ ਹੈ। ਕਿਸੇ ਪੰਡਤ ਨੇ ਦੱਸਿਆ ਹੋਣਾ ਵੀ ਕਾਲੇ ਕੁੱਤੇ ਨੂੰ ਰੋਟੀ ਪਾਉਣ ਨਾਲ ਗ੍ਰਹਿ ਦੂਰ ਹੁੰਦੇ ਨੇ। ਸਾਧ ਸੰਗਤ ਇੰਨੇ ਵਹਿਮ ਭਰਮ ਨੇ, ਇਹਦਾ ਮਤਲਬ ਦੂਜੇ ਕੁੱਤਿਆਂ ਨੂੰ ਰੋਟੀ ਨਹੀਂ ਪਾਉਣੀ, ਉਹਨਾਂ ਦੇ ਅੰਦਰ ਵੀ ਜਾਨ ਨੇ। ਜਿਹੜੇ ਪਾਉਣ ਵਾਲੇ ਉਹ ਵਹਿਮੀ ਹੋ ਗਏ, ਜਿਨ੍ਹਾਂ ਨੇ ਪਰਉਪਕਾਰ ਕਮਾਉਣਾ ਸੀ ਉਹ ਭੁੱਲ ਹੀ ਗਏ। ਖੈਰ ਤੁਸੀਂ ਪਿੰਡਾਂ 'ਚੋਂ ਆਏ ਹੋ, ਹਰੇਕ ਸਾਲ ਪਿੰਡਾਂ ਵਿੱਚ ਮਾਲ ਜੰਤ ਜੀਆ ਜੰਤ ਲਈ ਅਖੰਡ ਪਾਠ ਲੋਕ ਕਰਾਉਂਦੇ ਸੀ, ਸਾਰੇ ਪਰਿਵਾਰ ਦਾ ਪਸ਼ੂਆਂ ਦਾ ਵੀ ਭਲਾ ਮੰਗਦੇ ਸੀ ਲੋਕ। ਜਦੋਂ ਨੂਰੇ ਮੁਸਲਮਾਨ ਨੇ ਆਪਣੇ ਜਾਨਵਰ ਦਾ ਭਲਾ ਮੰਗਿਆ ਨਾ, ਖੋਤੀ ਦਾ, ਸ੍ਰੀ ਗੁਰੂ ਰਾਮਦਾਸ ਮਹਾਰਾਜ ਨੇ ਦਇਆ ਕਰਤੀ, ਇੱਕ ਦਿਨ ਦੀ ਸੇਵਾ ਦੇ ਬਦਲੇ ਨੂਰੇ ਮੁਸਲਮਾਨ ਦੀ ਗਰੀਬੀ ਦੂਰ ਹੋ ਗਈ। ਉਹਦੇ ਪੁੱਤਰਾਂ ਦਾ ਐਸਾ ਕਾਰੋਬਾਰ ਚੱਲਿਆ, ਐਸੇ ਕੰਮਾਂ 'ਚ ਲੱਗ ਗਏ, ਉਹਨਾਂ ਦਾ ਕਾਰੋਬਾਰ ਵਧਿਆ। ਇੱਟਾਂ ਢੋਣ ਵਾਲਾ ਨੂਰਾ ਮੁਸਲਮਾਨ ਉਹਦੇ ਆਵੇ ਲੱਗ ਗਏ, ਭੱਠੇ ਲੱਗ ਗਏ, ਉਹ ਭੱਠਿਆਂ ਦਾ ਮਾਲਕ ਬਣ ਗਿਆ। ਇੱਕ ਦਿਨ ਨੂਰੇ ਮੁਸਲਮਾਨ ਦੇ ਨਾਮ ਉੱਤੇ ਨੂਰਦੀਨ ਦੀ ਸਰਾਂ ਬਣੀ। ਔਰ ਸਾਧ ਸੰਗਤ, ਉਹਦੇ ਆਵੇ ਤੇ ਭੱਠੇ ਪੱਕਣ ਲੱਗ ਪਏ। ਨੂਰੇ ਮੁਸਲਮਾਨ ਦੇ ਨਾਲ ਨਾਲ ਉਹਦੀ ਖੋਤੀ ਦਾ ਵੀ ਭਲਾ ਹੋ ਗਿਆ। ਜਦੋਂ ਮਹਾਂਪੁਰਸ਼ਾਂ ਨੇ katha ਸੁਣਾਉਣੀ ਨਾ, ਤੇ ਇਹਦਾ ਉਲੇਖ ਪਤਾ ਕਿੱਥੇ ਹੋਇਆ? ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਆਗਰੇ ਦੇ ਕਿਲ੍ਹੇ 'ਚ ਗਏ, ਹਿੰਦੁਸਤਾਨ ਦਾ ਨਵਾਂ ਬਣਿਆ ਬਾਦਸ਼ਾਹ ਜਿਹਦੀ ਮਦਦ ਕੀਤੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਬਹਾਦਰ ਸ਼ਾਹ, ਉਹ ਤੇ ਉਹਦੀ ਰਾਣੀ ਮੱਥਾ ਟੇਕਣ ਆਏ। ਜਦੋਂ ਉਹਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਮੱਥਾ ਟੇਕਿਆ, ਕਲਗੀਆਂ ਵਾਲੇ ਪਾਤਸ਼ਾਹ ਹੱਸ ਪਏ, ਨਾਲੇ ਸੀਸ ਤੇ ਤੀਰ ਦੀ ਨੋਕ ਨਾਲ ਆਸ਼ੀਰਵਾਦ ਦਿੱਤਾ, ਨਾਲੇ ਹੱਸ ਪਏ। ਬਹਾਦਰ ਸ਼ਾਹ ਕਹਿੰਦਾ, ਮਹਾਰਾਜ ਹੱਸ ਕਿਉਂ ਪਏ ਹੋ? ਮਹਾਰਾਜ ਮੱਥਾ ਟੇਕਣ ਚੋਂ ਗਲਤੀ ਹੋ ਗਈ? ਕਹਿੰਦੇ ਨਹੀਂ। ਕਹਿੰਦੇ ਫਿਰ ਹੱਸ ਕਿਉਂ ਰਹੇ ਹੋ? ਹਜ਼ੂਰ ਨੇ ਕਿਹਾ, ਭਾਈ ਕੋਈ ਗੱਲ ਚੇਤੇ ਆ ਗਈ। ਕਹਿੰਦੇ ਮਹਾਰਾਜ ਕੀ ਗੱਲ ਚੇਤੇ ਆ ਗਈ? ਤਾਂ ਮਹਾਰਾਜ ਗੁਰੂ ਗੋਬਿੰਦ ਸਿੰਘ ਮਹਾਰਾਜ ਬਹਾਦਰ ਸ਼ਾਹ ਨੂੰ ਕਹਿੰਦੇ ਗੱਲ ਚੇਤੇ ਆ ਗਈ, ਚੌਥੇ ਜਾਮੇ 'ਚ ਕੋਈ ਮੁਸਲਮਾਨ ਸੀ ਨੂਰਾ, ਉਹ ਗੱਡੀ ਖੋਤੀ ਦਾ ਕੰਮ ਕਰਦਾ ਸੀ। ਇੱਕ ਦਿਨ ਉਹਨੇ ਸੇਵਾ ਕੀਤੀ ਗੁਰੂ ਰਾਮਦਾਸ ਮਹਾਰਾਜ ਦੇ ਦਰਬਾਰ 'ਚ। ਇੱਕ ਦਿਨ ਦੀ ਸੇਵਾ ਦੇ ਬਦਲੇ ਗਰੀਬੀ ਦੂਰ ਹੋ ਗਈ, ਦਲਿੱਦਰ ਦੂਰ ਹੋ ਗਿਆ, ਕੱਲ ਕਲੇਸ਼ ਮਿਟ ਗਏ। ਤੇ ਕਹਿੰਦੇ ਪਤਾ ਗੁਰੂ ਰਾਮਦਾਸ ਮਹਾਰਾਜ ਨੇ ਕੀ ਦਿੱਤਾ? ਕਹਿੰਦੇ ਜੀ ਕੀ? ਕਹਿੰਦੇ ਇੱਕ ਦਿਨ ਦੀ ਸੇਵਾ ਦੇ ਬਦਲੇ ਰਾਜ ਮਿਲ ਗਿਆ ਉਹਨੂੰ। ਕਹਿੰਦੇ ਮਹਾਰਾਜ ਸੱਚੀ? ਕਹਿਣ ਲੱਗੇ ਹਾਂ। ਤੇ ਮਹਾਰਾਜ ਕਹਿੰਦੇ ਉਹ ਰਾਜਾ ਪਤਾ ਕੌਣ ਹੈ ਹੁਣ? ਕਹਿੰਦੇ ਜੀ ਕੌਣ? ਕਹਿੰਦੇ ਹਿੰਦੁਸਤਾਨ ਦਾ ਬਾਦਸ਼ਾਹ ਬਹਾਦਰ ਸ਼ਾਹ ਤੂੰ ਆ ਉਹ ਰਾਜਾ, ਐਵੇਂ ਨਹੀਂ ਤੇਰੀ ਮਦਦ ਕੀਤੀ, ਤੇਰੇ ਪਿਓ ਦੇ ਗੁਨਾਹ ਗਲਤੀਆਂ ਨਹੀਂ ਅਸੀਂ ਵਿਚਾਰੇ, ਤੇਰੀ ਮਦਦ ਐਵੇਂ ਨਹੀਂ ਕੀਤੀ। ਚੌਥੇ ਜਾਮੇ ਵਿੱਚ ਇੱਕ ਦਿਨ ਤੂੰ ਸੇਵਾ ਕੀਤੀ ਸੀ ਤਾਂ ਤੇਰੇ ਅੰਦਰ ਭਾਵਨਾ ਬਣੀ, ਇਸ ਜਾਮੇ ਵਿੱਚ ਤੈਨੂੰ ਰਾਜ ਦਵਾਇਆ, ਅੱਜ ਤੂੰ ਹਿੰਦੁਸਤਾਨ ਦਾ ਬਾਦਸ਼ਾਹ ਬਣ ਕੇ ਰਾਜ ਕਰ ਰਿਹਾ ਹੈ। ਤੇ ਪਾਤਸ਼ਾਹ ਨੇ ਕਿਹਾ ਤੈਨੂੰ ਪਤਾ ਹੈ ਉਸ ਜਨਮ ਵਿੱਚ ਤੂੰ ਖੋਤੀ ਦਾ ਵੀ ਭਲਾ ਮੰਗਿਆ ਸੀ? ਕਹਿੰਦਾ ਮਹਾਰਾਜ ਫਿਰ ਉਹਦਾ ਭਲਾ ਹੋਇਆ? ਕਹਿੰਦੇ ਤਾਈਓ ਤਾਂ ਹੱਸੇ ਆ ਬਈ, ਉਹਦਾ ਵੀ ਭਲਾ ਹੋ ਗਿਆ ਤੇਰੇ ਨਾਲ। ਕਹਿੰਦੇ ਮਹਾਰਾਜ ਉਹ ਕਿਵੇਂ? ਕਹਿਣ ਲੱਗੇ ਹਿੰਦੁਸਤਾਨ ਦੀ ਮਹਾਰਾਣੀ ਬਣ ਕੇ ਤੇਰੇ ਨਾਲ ਬੈਠੀ ਹੈ। ਸਾਧ ਸੰਗਤ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦਾ ਫਰਮਾਨ ਹੈ, ਜੇ ਗੁਰੂ ਮੁਕਤੀ ਦੇਣ ਤੇ ਆ ਜਾਏ ਜਾਨਵਰਾਂ ਨੂੰ ਵੀ ਦੇ ਦਿੰਦਾ, ਇਕੱਲੇ ਬੰਦਿਆਂ ਨੂੰ ਨਹੀਂ। ਇਹ ਉਹ ਗੁਰੂ ਹੈ ਜਿਹੜਾ ਪਸ਼ੂ ਪ੍ਰੇਤ ਮੁਗਧ ਕੋ ਤਾਰੇ ਪਾਹਨ ਉਤਾਰੇ। ਗੁਰੂ ਪਸ਼ੂਆਂ ਨੂੰ, ਪ੍ਰੇਤਾਂ ਨੂੰ, ਮੁਗਧਾਂ ਨੂੰ ਤਾਰ ਸਕਦਾ ਜੇ ਤਾਰਨ ਤੇ ਆ ਜਾਏ। ਇਹਦੇ ਵਾਸਤੇ ਨਾ ਮੈਨੂੰ ਪਤਾ ਜਦੋਂ ਅਸੀਂ katha ਸੁਣਾਈ ਦੀ ਤਰਕ ਬਹੁਤ ਪੈਦਾ ਹੁੰਦੇ। ਨਹੀਂ ਜੀ, ਬੰਦੇ ਦੀ ਪਸ਼ੂ ਬਿਰਤੀ ਦਾ ਜ਼ਿਕਰ ਹੈ, ਪਸ਼ੂ ਪ੍ਰੇਤ ਮੁਗਧ, ਇਹ ਬੰਦੇ ਦੀ ਬਿਰਤੀ ਹੈ ਜੀ। ਪ੍ਰੇਤ ਬਿਰਤੀ, ਪਸ਼ੂ ਬਿਰਤੀ, ਮੁਗਧਾਂ ਦੀ ਬਿਰਤੀ। ਪਰ ਇਹ ਵੀ ਸੱਚ ਹੈ ਕਿ ਜੇ ਗੁਰੂ ਤਾਰਨ ਤੇ ਆ ਜਾਏ, ਪਸ਼ੂਆਂ ਨੂੰ ਵੀ ਤਾਰ ਦਿੰਦਾ। ਮੈਂ ਕਈ ਤੁਹਾਨੂੰ ਅਸਥਾਨ ਧਾਰਮਿਕ ਇੱਦਾਂ ਦੇ ਇਤਿਹਾਸਕ ਅਸਥਾਨ ਦੱਸ ਦਾਂਗਾ ਜਿੱਥੇ ਘਟਨਾਵਾਂ ਘਟੀਆਂ ਨੇ। ਅੱਛਾ, ਤੁਸੀਂ ਹਜ਼ੂਰ ਸਾਹਿਬ ਜਾਂਦੇ ਹੋ, ਉੱਥੇ ਇੱਕ ਗੁਰਦੁਆਰਾ ਆ ਸ਼ਿਕਾਰ ਘਾਟ। ਜਿਹੜਾ ਸਿੱਖ ਹਜ਼ੂਰ ਸਾਹਿਬ ਜਾਂਦਾ ਉਹ ਦਰਸ਼ਨ ਕਰਨ ਦਾ ਜਾਂਦਾ ਹੈ ਨਾ, ਸ਼ਿਕਾਰ ਘਾਟ ਮੱਥਾ ਟੇਕਣ ਜਾਂਦੇ ਹੋ, ਉਹ ਕਿਹਨੂੰ ਮੁਕਤ ਕੀਤਾ? ਇੱਕ ਸਹੇ ਦੀ ਜੂਨ ਵਿੱਚ ਜਾਨਵਰ, ਉਹਨੂੰ ਮੁਕਤ ਕੀਤਾ ਜਿਹੜਾ ਸਹੇ ਦੀ ਜੂਨ 'ਚ ਪਿਆ। ਉੱਥੇ ਫੋਟੋ ਲੱਗੀ, ਇਤਿਹਾਸ ਲਿਖਿਆ, ਸਹੇ ਨੂੰ ਮੁਕਤੀ ਕੀਤੀ। ਜੇ ਗੁਰੂ ਤਾਰਨ ਤੇ ਆ ਜਾਏ, ਜਾਨਵਰਾਂ ਨੂੰ ਤਾਰ ਦਿੰਦਾ। ਫਿਰੋਜ਼ਪੁਰ ਦੇ ਇਲਾਕੇ ਵਿੱਚ ਮਾਲਵੇ ਜਾਓ, ਇੱਕ ਗੁਰਦੁਆਰਾ ਕੌਣੀ ਸਾਹਿਬ, ਉੱਥੇ ਕਾਂ ਦਾ ਉਧਾਰ ਕੀਤਾ ਮਹਾਰਾਜ ਨੇ। ਜਾਨਵਰ ਪੰਛੀ ਹੈ ਨਾ। ਅੱਛਾ, ਜਦੋਂ ਤੁਸੀਂ ਮੋਗੇ ਤੋਂ ਫਿਰੋਜ਼ਪੁਰ ਜਾਂਦੇ ਹੋ, ਫਿਰੋਜ਼ਪੁਰ ਵੜਨ ਲੱਗਿਆ ਗੁਰਦੁਆਰਾ ਆਉਣਾ ਜਾਮਣੀ ਸਾਹਿਬ। ਹੁਣ ਜਾਮਣੀ ਸਾਹਿਬ ਜਿਹੜਾ ਗੁਰਦੁਆਰਾ ਹੈ, ਉੱਥੇ ਮਹਾਰਾਜ ਬਾਜ ਦੇ ਕੋਲੋਂ ਤਿੱਤਰ ਦਾ ਉਧਾਰ ਕਰਾਉਂਦੇ ਆ। ਜਾਮਣੀ ਪੂਰੀ ਕੀਤੀ। ਜੇ ਗੁਰੂ ਤਾਰਨ ਤੇ ਆ ਜਾਏ, ਉਹ ਪਸ਼ੂ ਪ੍ਰੇਤਮ ਮੁਗਧਾਂ ਨੂੰ ਵੀ ਤਾਰ ਦਿੰਦਾ, ਪਰ ਸ਼ਰਤ ਇੱਕ ਹੈ, ਦਾਅਵਾ ਨਹੀਂ ਕੋਈ। ਕੋਈ ਸੇਵਾ ਕਰਕੇ ਨੂਰੇ ਮੁਸਲਮਾਨ ਵਾਂਗ ਮੰਗੇ ਹੱਥ ਜੋੜ ਕੇ, ਪਾਤਸ਼ਾਹ ਮੇਰੇ ਤੇ ਕਿਰਪਾ ਕਰੋ। ਕਿਉਂਕਿ ਜਿੱਦਣ ਦਿਹਾੜੀ ਮੰਗਦਾ ਨਾ, ਉਹ ਬਾਬਾ ਬੁੱਢਾ ਸਾਹਿਬ ਦੇ ਕੋਲ ਬਾਹਾਂ ਟੰਗ ਕੇ ਮੰਗਦਾ, ਲਿਆਓ ਜੀ ਦਿਹਾੜੀ। ਜਦੋਂ ਗੁਰੂ ਰਾਮਦਾਸ ਮਹਾਰਾਜ ਕੋਲ ਮੰਗਣ ਗਿਆ, ਉਦਣ ਦਿਹਾੜੀ ਲਾ ਕੇ ਹੱਥ ਜੋੜ ਕੇ ਮੰਗਿਆ, ਮਹਾਰਾਜ ਅੱਜ ਕਿਰਪਾ ਦੇ ਦਿਓ, ਅੱਜ ਸਿਰਫ ਪਿਆਰ ਦੇ ਦਿਓ, ਅੱਜ ਪੈਸੇ ਨਹੀਂ ਉਹ ਲੈਣੇ, ਅੱਜ ਮੈਂ ਤੁਹਾਡੀ ਕਿਰਪਾ ਲੈਣ ਆਇਆ। ਕਿਰਪਾ ਮੰਗੀ ਜਾਂਦੀ ਹੈ, ਕਿਰਪਾ ਤੇ ਦਾਅਵਾ ਨਹੀਂ ਹੈ। ਕਰਮ ਕਰਕੇ ਬੰਦਾ ਦਾਅਵਾ ਕਰ ਲੈਂਦਾ ਮੈਂ ਕੀਤਾ। ਇਸ ਲਈ ਗੁਰੂ ਕੋਲੋਂ ਕੀ ਮੰਗਣਾ ਹੈ? ਕਰ ਕਿਰਪਾ ਮਿਲੋ ਰਾਮ, ਕਰ ਕਿਰਪਾ ਮਿਲੋ ਰਾਮ, ਕਰ ਕਿਰਪਾ ਮਿਲੋ, ਕਰ ਕਿਰਪਾ। ਕਿਰਤ ਕਰਮ ਕੇ ਵਿਛੜੇ, ਕਿਰਤ ਕਰਮ ਕੇ ਵਿਛੜੇ, ਕਿਰਤ ਕਰਮ ਕੇ ਮੰਗੋ, ਕਿਰਤ ਕਰਮ।
ਕਰ ਕਿਰਪਾ ਮਿਲੋ ਰਾਮ, ਕਰ ਕਿਰਪਾ ਮਿਲੋ ਰਾਮ, ਕਰ ਕਿਰਪਾ ਮਿਲੋ ਰਾਮ, ਕਰ ਆਖੋ ਸਤਨਾਮ ਸ੍ਰੀ। ਫਿਰ ਮੰਗਣ ਲੱਗਿਆਂ ਇੱਕ ਸ਼ਰਤ ਹੈ, ਦਿਲੋਂ ਮੰਗ। ਇਹ ਨਾ ਹੋਵੇ ਮਨ ਕਿਤੇ ਹੋਰ ਹੋਵੇ, ਮੁਖ ਕਿਤੇ ਹੋਰ ਹੋਵੇ। ਉਹਨੂੰ ਫਿਰ ਗੁਰੂ ਨੇ ਪਤਾ ਕੀ ਕਿਹਾ? ਕੱਚਾ। ਤੇ ਜਿਹੜਾ ਦਿਲੋਂ ਮੰਗਦਾ ਉਹਨੂੰ ਕਿਹਾ ਸੱਚਾ। ਦਿਲ ਕਿਤੇ ਹੋਰ ਨਾ ਹੋਵੇ। ਕਈ ਵਾਰ ਮੰਗਣ ਲੱਗਿਆ ਨਾ ਧਿਆਨ ਹੁੰਦਾ ਵੀ ਜੇ ਇੱਥੋਂ ਨਹੀਂ ਤਾਂ ਉਹ ਦੂਜਾ ਦੋਸਤ ਵੀ ਹੈ, ਉਹਦੇ ਕੋਲੋਂ ਵੀ ਪੁੱਛਾਂਗੇ, ਜੇ ਇਹਨੇ ਜਵਾਬ ਦੇ ਦਿੱਤਾ। ਜਦੋਂ ਐਂ ਹੋਵੇ ਮੰਗਣ ਲੱਗਿਆਂ ਤੁਹਾਡਾ ਧਿਆਨ ਕੇਂਦਰਿਤ ਨਹੀਂ ਹੋਏਗਾ। ਇੱਦਾਂ ਜਦੋਂ ਗੁਰੂ ਕੋਲੋਂ ਮੰਗਣਾ ਹੈ, ਜੇ ਕਿਸੇ ਹੋਰ ਤੇ ਆਸ ਹੈ ਵੀ ਉੱਥੇ ਵੀ ਸੁੱਖਣਾ ਸੁੱਖੀ ਹੈ, ਫਲਾਨੀ ਜਗ੍ਹਾ ਤੇ ਵੀ, ਫਿਰ ਇਕਾਗਰਤਾ ਨਹੀਂ ਬਣਨੀ। ਆਪਣੀ ਪ੍ਰਤੀਤ ਆਪ ਹੀ ਖੋਵੇ, ਬਹੁਰ ਉਸਕਾ ਵਿਸ਼ਵਾਸ ਨਾ ਹੋਵੇ। ਇਹਨੂੰ ਮਹਾਰਾਜ ਕਹਿੰਦੇ ਦਿਲੋਂ ਮੁਹੱਬਤ ਜਿਨ ਸੇਈ ਸੱਚਿਆ, ਜਿਨ ਮਨ ਹੋਰ ਮੁਖ ਹੋਰ ਸੇ ਕਾਂਡੇ ਕੱਚਿਆ। ਮਨ ਕਿਤੇ ਹੋਰ, ਮੂੰਹ ਤੋਂ ਇੱਥੇ ਮੰਗ ਰਿਹਾ, ਕੱਚਾ। ਇੱਕ ਨੁਕਤਾ ਹੋਰ ਤੁਹਾਡੇ ਧਿਆਨ ਚ ਆਏਗਾ, ਜ਼ਿੰਦਗੀ ਚ ਕੰਮ ਵੀ ਆਏਗਾ, ਸੁਣਿਓ ਧਿਆਨ ਨਾਲ। ਦਿਲ ਜਿਹੜਾ ਨਾ ਦਿਲ, ਉਹਦਾ ਜ਼ਿਕਰ ਬਹੁਤ ਵਾਰ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਚ ਆਇਆ। ਇਹ ਸਬਜੈਕਟ ਇੱਕ ਦਿਨ ਮੈਂ live ਤੋਂ katha 'ਚ ਰੱਖਿਆ ਸੀ। ਦਿਲ ਜਿਹੜਾ ਉਹ ਦੋ ਕੰਮ ਕਰਦਾ ਹੈ। ਇੱਕ ਸਰੀਰਕ ਤੌਰ ਤੇ ਬਾਡੀ ਦਾ ਪਾਰਟ ਹੈ। ਦਿਲ ਜਿਹੜਾ ਸਰੀਰ ਦਾ, ਬਾਡੀ ਦਾ ਪਾਰਟ ਹੈ, ਹਿੱਸਾ ਹੈ। ਜੇ ਦਿਲ ਚੱਲ ਰਿਹਾ ਤਾਂ ਬੰਦਾ ਜਿਉਂਦਾ ਹੈ, ਦਿਲ ਬੰਦ ਹੋ ਜਾਏ ਖਤਮ ਹੋ ਜਾਂਦਾ। ਦਿਲ ਦੇ ਸਿਰ ਤੇ ਸਰੀਰ ਖੜ੍ਹਾ ਹੈ, ਹਾਰਟ ਦੇ ਸਿਰ ਤੇ ਸਰੀਰ ਚੱਲ ਰਿਹਾ। ਔਰ ਬੜੇ ਕਮਾਲ ਦੀ ਗੱਲ ਹੈ, ਜਦੋਂ ਤੋਂ ਜਨਮ ਨਹੀਂ ਸੀ ਲਿਆ ਉਦੋਂ ਤੋਂ ਕੰਟੀਨਿਊ ਚੱਲ ਰਿਹਾ। ਮਾਤਾ ਦੇ ਗਰਭ ਵਿੱਚ ਜਨਮ ਤੋਂ ਪਹਿਲਾਂ ਹੀ ਦਿਲ ਧੜਕਣਾ ਸ਼ੁਰੂ ਹੋ ਗਿਆ ਔਰ ਆਖਰੀ ਸਵਾਸ ਤੱਕ ਕੇ ਚੱਲਦਾ। ਬਾਕੀ ਸਰੀਰ ਦੇ ਜਿੰਨੇ ਪਾਰਟਸ ਨੇ ਉਹ ਆਰਾਮ ਕਰ ਲੈਂਦੇ ਨੇ, ਦਿਲ ਨਹੀਂ ਆਰਾਮ ਕਰਦਾ ਕਦੇ। ਰਾਤੀ ਸੌਣ ਲੱਗਦੇ ਹੋ, ਅੱਖਾਂ ਆਰਾਮ ਕਰ ਰਹੀਆਂ ਨੇ ਬਿਲਕੁਲ। ਸੁੱਤੇ ਪਏ ਬੰਦੇ ਨੂੰ ਦਿਸਦਾ ਥੋੜ੍ਹੀ ਹੈ। ਰਾਤੀ ਸੌਣ ਲੱਗਿਆਂ ਜ਼ਬਾਨ ਬੰਦ ਹੈ, ਸੁੱਤਾ ਪਿਆ ਬੰਦਾ ਬੋਲਦਾ ਚੁੱਪ।
ਸੁੱਤੇ ਪਏ ਨੂੰ ਸੁਣਦਾ ਵੀ ਨਹੀਂ, ਕੰਨ ਵੀ ਆਰਾਮ ਕਰਦੇ ਨੇ। ਕੋਈ ਬਹੁਤ ਜ਼ਿਆਦਾ ਉੱਚੀ ਆਵਾਜ਼ 'ਚ ਰੌਲਾ ਪਾਵੇ ਫਿਰ ਸੁਣਦਾ, ਅਦਰਵਾਈਜ਼ ਸੁੱਤੇ ਬੰਦੇ ਦੇ ਕੋਲ ਹੌਲੀ ਹੌਲੀ ਗੱਲਾਂ ਕਰੀ ਜਾਓ ਤਾਂ ਸੁਣਦਾ ਹੀ ਨਹੀਂ। ਆਪਾਂ ਕਈ ਵਾਰ ਸੁੱਤੇ ਹੁੰਦੇ ਹਾਂ, ਘਰ ਦੀਆਂ ਮਾਈਆਂ ਸਵੇਰੇ ਸਵੇਰੇ ਰਸੋਈ ਦਾ ਕਿੰਨਾ ਕੰਮ ਕਰ ਲੈਂਦੀਆਂ, ਸੁਣਦਾ ਆਪਾਂ ਨੂੰ ਕੁਛ? ਕੰਨ ਆਰਾਮ ਕਰ ਰਹੇ ਨੇ।